ਸ਼ਹਾਦਤ ਇੰਨਾ ਕੋਈ ਸੌਖਾ ਕੰਮ ਨਹੀਂ ਹੈ, ਹਰ ਇੱਕ ਵਿਅਕਤੀ ਦੇ ਵੱਸ ਦੀ ਗੱਲ ਨਹੀਂ ਹੈ। ਭਾਰਤ ਦੀ ਪਰੰਪਰਾ ਦੇ ਵਿੱਚ ਸ਼ਹਾਦਤ ਦਾ ਸੰਕਲਪ ਹੈ ਹੀ ਨਹੀਂ। ਕਿ ਉਹਨਾਂ ਦੇ ਕੋਲ ਕੋਈ ਪਾਵਰ ਨਹੀਂ ਸੀ ਕਿ ਉਹ ਜ਼ਰੂਰੀ ਸੀ ਉਹਨਾਂ ਵਾਸਤੇ ਸ਼ਹੀਦ ਹੋਣਾ? ਉਹ ਕੁਝ ਵੀ ਉਹ ਕਰ ਸਕਦੇ ਸਨ, ਪਰ ਨਹੀਂ। ਤਾਂ ਸਿੱਖ ਬਣਨ ਦੀ ਪਹਿਲੀ ਸ਼ਰਤ ਹੀ ਇਹ ਹੈ, ਪਹਿਲਾਂ ਮਰਨ ਕਬੂਲ। ਜੇ ਮਰਨਾ ਹੈ ਤਾਂ ਇਸ ਤਰੀਕੇ ਨਾਲ ਮਰੋ ਕਿ ਦੁਬਾਰਾ ਤੁਹਾਨੂੰ ਮਰਨ ਦੀ ਲੋੜ ਨਾ ਪਵੇ। ਸ਼ਹੀਦ ਦੀ ਜਿਹੜੀ ਸ਼ਹਾਦਤ ਹੈ, ਉਹ ਕੌਮਾਂ ਵਿੱਚ ਜੀਵਨ ਭਰਦੀ ਹੈ, ਕੌਮਾਂ ਨੂੰ ਸਦੀਆਂ ਤੱਕ ਜਿੰਦਾ ਰੱਖਦੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨਦੇ ਨੇ, ਚਾਰ ਜੰਗਾਂ ਲੜਦੇ ਨੇ, ਫੌਜ ਰੱਖਦੇ ਨੇ, ਹਥਿਆਰ ਰੱਖਦੇ ਨੇ, ਸ਼ਸਤਰ ਰੱਖਦੇ ਨੇ। ਸੋ ਟੋਟਲੀ ਇੱਕ ਟਰਾਂਸਫੋਰਮੇਸ਼ਨ ਹੋ ਜਾਂਦੀ ਹੈ। ਆਮ ਵਿਅਕਤੀ ਸੀਸ ਤੇ ਆਰਾ ਚਲਵਾ ਕੇ ਆਪਣੇ ਸਰੀਰ ਦੇ ਦੋ ਹਿੱਸੇ ਨਹੀਂ ਕਰਵਾ ਸਕਦਾ ਪਾਠ ਪੜ੍ਹਦਿਆਂ ਹੋਇਆਂ। ਆਮ ਵਿਅਕਤੀ ਰੂੰ ਦੇ ਨਾਲ ਲਪੇਟ ਕੇ ਆਪਣੇ ਤਨ ਨੂੰ ਨਹੀਂ ਜਲਵਾ ਸਕਦਾ ਸੀ। ਆਮ ਵਿਅਕਤੀ ਦੇਗ ਦੇ ਵਿੱਚ ਉਬਾਲਾ ਨਹੀਂ ਖਾ ਸਕਦਾ, Bhai diala ji. ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪ ਸ਼ਾਮਲ ਹੋ ਰਹੇ ਹੋ ਔਰ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ ਸ਼ਹਾਦਤ ਦੇ ਸੰਬੰਧ ਵਿੱਚ ਹੈ। ਸੋ ਆਪਾਂ ਅਰਦਾਸ ਹਰ ਰੋਜ਼ ਕਰਦੇ ਹਾਂ ਨਿਤਨੇਮ ਤੋਂ ਬਾਅਦ ਸਵੇਰੇ ਅਤੇ ਸ਼ਾਮ। 10 ਗੁਰੂ ਸਾਹਿਬਾਨ ਦੇ ਨਾਵਾਂ ਤੋਂ ਉਪਰੰਤ ਦੋ ਪਹਿਰੇ ਆਉਂਦੇ ਨੇ, ਇੱਕ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਪਹਿਲਾ ਪੈਰਾ ਹੈ। ਸ਼ਹਾਦਤ ਜਿਹੜਾ ਅੱਗੇ ਅਗਲਾ ਪੈਰਾ ਹੁੰਦਾ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੁਰਾਤਨ ਅਰਦਾਸ ਦੇ ਵਿੱਚ ਹੋਰ ਵੀ ਸ਼ਬਦ ਸ਼ਾਮਲ ਸਨ। ਸੋ ਜਿਹੜਾ ਦੂਜਾ ਪਹਿਰਾ ਹੈ, ਉਸ ਤੋਂ ਪਹਿਲੇ ਜਿਹੜਾ ਪਹਿਰਾ ਹੈ ਪੰਜਾਂ ਪਿਆਰਿਆਂ। ਹੁਣ ਜਿਹੜਾ ਸ਼ਹਾਦਤ ਦਾ ਸੰਕਲਪ ਹੈ, ਇਹ ਸਿਰਫ ਸ਼ਹਾਦਤ ਇੰਨਾ ਕੋਈ ਸੌਖਾ ਕੰਮ ਨਹੀਂ ਹੈ, ਹਰ ਇੱਕ ਵਿਅਕਤੀ ਦੇ ਵੱਸ ਦੀ ਗੱਲ ਨਹੀਂ ਹੈ। ਇਹ ਗੁਰੂ ਸਾਹਿਬ ਦੀ ਮਹਾਨ ਬਖਸ਼ਿਸ਼ ਤੇ ਕਿਰਪਾ ਦੇ ਨਾਲ ਹੀ ਸ਼ਹਾਦਤ ਦੀ ਦਾਤ ਸਿੱਖ ਨੂੰ ਪ੍ਰਾਪਤ ਹੁੰਦੀ ਹੈ। ਇਹ ਕੋਈ ਨਹੀਂ ਹੈ ਵੀ ਹਾਂ ਜੀ ਮੈਂ ਸ਼ਹਾਦਤ ਦੇ ਦਾਂਗਾ ਤੇ ਮੈਨੂੰ ਮਿਲ ਜੇਗੀ, ਨਹੀਂ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਮਿਲਦੀ ਹੈ। ਸੋ ਆਪਾਂ ਗੱਲ ਕਰਦੇ ਹਾਂ, ਦੁਨੀਆ ਦੇ ਵਿੱਚ ਹਰ ਇੱਕ ਮਨੁੱਖ ਜਿਹੜਾ ਹੈ ਉਹ ਜੇ ਕਿਸੇ ਚੀਜ਼ ਤੋਂ ਭੈਭੀਤ ਹੈ, ਉਹ ਕੀ ਹੈ? ਉਹ ਹੈ ਮੌਤ।
ਆਪਾਂ ਹੁਣੇ ਇਹ ਸ਼ਬਦ ਪੜ੍ਹਿਆ ਸੀ, ਮਰਨੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਇ। ਸਾਰਾ ਸੰਸਾਰ ਮੌਤ ਤੋਂ ਡਰਦਾ ਹੈ। ਮਾੜੀ ਜਿਹੀ ਕੋਈ ਸਮੱਸਿਆ ਆਂਦੀ, ਡਾਕਟਰ ਕੋਲ ਜਾਂਦੇ ਹਾਂ, ਇਲਾਜ ਕਰਾਉਂਦੇ ਹਾਂ। ਹਰ ਕੋਈ ਚਾਹੁੰਦਾ ਮੇਰੀ ਲੰਬੀ ਉਮਰ ਹੋਵੇ, ਹਰ ਕੋਈ ਚਾਹੁੰਦਾ ਮੈਂ ਜੀਵਾਂ, ਹੋਰ ਜੀਵਾਂ, ਹੋਰ ਦੁਨੀਆ ਦੇ ਜਿਹੜੇ ਸੁੱਖ ਭੋਗਾਂ। ਕੋਈ ਵੀ ਮਰਨਾ ਨਹੀਂ ਚਾਹੁੰਦਾ। ਪਰ ਗੁਰੂ ਸਾਹਿਬ ਨੇ ਕਮਾਲ ਦੀ ਗੱਲ ਕਰ ਦਿੱਤੀ। ਗੁਰੂ ਸਾਹਿਬ ਨੇ ਮੌਤ ਦੇ ਅਰਥ ਹੀ ਬਦਲ ਦਿੱਤੇ। ਜਿਹੜਾ ਇਹ ਸ਼ਹਾਦਤ ਦਾ ਸੰਕਲਪ ਜਿਸ ਦੀ ਆਪਾਂ ਅੱਜ ਗੱਲ ਕਰ ਰਹੇ ਹਾਂ, ਭਾਰਤ ਦੀ ਪਰੰਪਰਾ ਦੇ ਵਿੱਚ ਸ਼ਹਾਦਤ ਦਾ ਸੰਕਲਪ ਹੈ ਹੀ ਨਹੀਂ ਸੀ। ਸ਼ਹੀਦ ਸ਼ਬਦ ਭਾਰਤ ਦੇ ਵਿੱਚ ਹੈ ਨਹੀਂ ਸੀ। ਪਹਿਲੀ ਵਾਰ ਭਾਰਤ ਦੀ ਪਰੰਪਰਾ ਦੇ ਵਿੱਚ ਗੁਰੂ ਸਾਹਿਬ ਨੇ ਸ਼ਹਾਦਤ ਦਾ ਸੰਕਲਪ ਸਥਾਪਿਤ ਕੀਤਾ ਔਰ ਸ਼ਹੀਦ ਸ਼ਬਦ ਦਾ ਇਸਤੇਮਾਲ ਹੋਇਆ। ਇਹ ਸ਼ਬਦ ਇਸ ਜਿਹੜੇ ਸਾਮੀ ਧਰਮਾਂ ਦੇ ਵਿੱਚ ਹੈ ਸੀ, ਸ਼ਹਾਦਤ ਦੀ ਜਿਹੜੀ ਪਰੰਪਰਾ ਸੀ, ਵੱਖਰੇ ਅਰਥਾਂ ਦੇ ਵਿੱਚ, ਵੱਖਰੇ ਰੂਪਾਂ ਦੇ ਵਿੱਚ ਹੈ ਸੀ। ਪਰ ਜਿਹੜਾ ਸ਼ਹਾਦਤ ਦਾ ਸੰਕਲਪ ਸਿੱਖ ਧਰਮ ਦੇ ਵਿੱਚ ਹੈਗਾ, ਉਹ ਇੱਕ ਵਿਲੱਖਣ ਕਨਸੈਪਟ ਹੈ ਦੂਜੇ ਧਰਮਾਂ ਦੇ ਨਾਲੋਂ ਵੀ। ਸੋ ਮੌਤ ਦੀ ਆਪਾਂ ਗੱਲ ਕਰ ਰਹੇ, ਸਾਰੀ ਦੁਨੀਆ ਮੌਤ ਤੋਂ ਡਰਦੀ ਹੈ, ਪਰ ਇਹ ਕਿਹੜੀ ਐਸੀ ਗੱਲ ਸੀ ਕਿ ਜਿਹੜੇ ਸਿੱਖ, ਤੁਸੀਂ ਹੁਣ ਫੋਟੋਆਂ ਦੇਖੀਆਂ ਸੀ ਕਿ ਸਿੰਘ, ਸਿੰਘਣੀਆਂ, ਬੱਚੇ ਵੀ ਸ਼ਹਾਦਤ ਦਾ ਜਾਮ ਪੀਣ ਵਾਸਤੇ ਤਿਆਰ ਹੋ ਜਾਂਦੇ ਨੇ। ਇਹ ਕਿਹੜੀ ਚੀਜ਼ ਐਸੀ, ਕੀ ਗੱਲ ਹੋਈ ਦੂਜੇ ਵੱਖਰੇ ਧਰਮਾਂ ਦੇ ਨਾਲੋਂ? ਸੋ ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਗੁਰੂ ਸਾਹਿਬਾਨ ਨੇ ਪਹਿਲਾਂ ਹੀ ਆਪਾਂ ਨੂੰ ਇਹ ਪਾਠ ਪੜ੍ਹਾਏ ਸਨ ਸ਼ੁਰੂ ਦੇ ਵਿੱਚ ਹੀ ਗੁਰਬਾਣੀ ਦੇ ਰਾਹੀਂ, ਜਿਹੜੀ ਥਿਉਰੀ ਤੇ ਪ੍ਰੈਕਟੀਕਲ ਦੋਵੇਂ ਚੀਜ਼ਾਂ ਨਾਲ ਦੇ ਨਾਲ ਚੱਲੀਆਂ ਨੇ। ਕੋਈ ਵੀ ਜਦੋਂ ਪ੍ਰੈਕਟੀਕਲ ਹੁੰਦਾ, ਇੱਕ ਉਹਦਾ ਸਿਸਟਮੈਟਿਕ ਥਿਉਰੀ ਹੋਣੀ ਜ਼ਰੂਰੀ ਹੈ। ਜੋ ਵੀ ਆਪਾਂ ਸਕੂਲਾਂ 'ਚ ਪਹਿਲਾਂ ਪੜ੍ਹਦੇ ਹਾਂ, ਬੱਚੇ ਪੜ੍ਹਦੇ ਨੇ, ਉਹ ਥਿਉਰੀ ਰੂਪ 'ਚ ਪੜ੍ਹਦੇ ਨੇ, ਫਿਰ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ 'ਚ ਇੰਪਲੀਮੈਂਟ ਕਰਦੇ। ਸੋ ਗੁਰੂ ਸਾਹਿਬ ਨੇ ਹੁਣ ਆਪਾਂ ਸ਼ਹਾਦਤ ਜਿਹੜੀ ਸ਼ੁਰੂ ਹੁੰਦੀ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ, ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਸ਼ਹਾਦਤ ਦਾ ਜਿਹੜਾ ਸੰਕਲਪ ਸਥਾਪਿਤ ਕੀਤਾ ਆਪਣੀ ਸ਼ਹਾਦਤ ਦੇ ਕੇ, ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ। ਕੀ ਉਹਨਾਂ ਦੇ ਕੋਲ ਕੋਈ ਪਾਵਰ ਨਹੀਂ ਸੀ ਕਿ ਉਹ ਜ਼ਰੂਰੀ ਸੀ ਉਹਨਾਂ ਵਾਸਤੇ ਸ਼ਹੀਦ ਹੋਣਾ? ਉਹ ਕੁਝ ਵੀ ਉਹ ਕਰ ਸਕਦੇ ਸਨ, ਪਰ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਜਿਹੜੇ ਪੂਰਨੇ ਪਾਏ ਨੇ, ਉਹਨਾਂ ਪੂਰਨਿਆਂ ਤੇ ਚਲਾਉਣ ਵਾਸਤੇ ਸਾਨੂੰ ਸੇਧ ਦੇਣੀ ਹੈ ਆਪਣਾ ਜੋ ਵਿਵਹਾਰਕ ਜਿਹੜਾ ਉਦਾਹਰਨ ਸੈੱਟ ਕਰਕੇ। ਵੈਸੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਸੇ ਨਾਲ ਕੋਈ ਲੜਾਈ ਨਹੀਂ ਕੀਤੀ ਜਾਂ ਕੋਈ ਹਿੰਸਾ ਨਹੀਂ ਕੀਤੀ, ਪਰ ਜਿਹੜੇ ਸ਼ਹਾਦਤ ਸੰਕਲਪ ਦੇ ਜਿਹੜੇ ਬੀਜ ਨੇ, ਜਿਹੜੀ ਉਸ ਦੀ ਨੀਂਹ ਹੈ, ਉਹ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਹੀ ਆਪਣੇ ਜਿਹੜੇ ਸ਼ਬਦਾਂ ਦੇ ਰਾਹੀਂ ਰੱਖ ਦਿੱਤੀ ਸੀ।
ਗੁਰੂ ਸਾਹਿਬ ਕਹਿੰਦੇ ਹਨ ਕਿ ਪਹਿਲਾਂ ਮਰਨ ਕਬੂਲ। ਹੋਰ ਵੀ ਸ਼ਬਦ ਨੇ, ਭਗਤ ਕਬੀਰ ਜੀ ਨੇ ਵੀ ਇਸ ਬਾਰੇ ਬਹੁਤ ਗੱਲ ਕੀਤੀ ਹੈ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਸਿੱਖ ਕੌਮ, ਗੁਰੂ ਸਾਹਿਬ ਨੇ ਕਿਹਾ ਜੇ ਸਿੱਖ ਬਣਨਾ ਹੈ ਤਾਂ ਸਿੱਖ ਬਣਨ ਦੀ ਪਹਿਲੀ ਸ਼ਰਤ ਹੀ ਇਹ ਹੈ, ਪਹਿਲਾਂ ਮਰਨ ਕਬੂਲ। ਸੋ ਜਿਸ ਕੌਮ ਦੇ ਸਿੱਖਾਂ ਨੂੰ, ਜਿਸ ਕੌਮ ਦੇ ਮੰਨਣ ਵਾਲਿਆਂ ਨੂੰ ਸ਼ੁਰੂ 'ਚ ਇਹ ਪਾਠ ਪੜ੍ਹਾਇਆ ਗਿਆ ਹੋਵੇ ਕਿ ਜੇ ਤੁਸੀਂ ਗੁਰੂ ਦੇ ਦਰ ਤੇ ਆਉਣਾ ਹੈ ਤਾਂ ਤੁਹਾਨੂੰ ਪਹਿਲਾਂ ਮੌਤ ਨੂੰ ਕਬੂਲਣਾ ਪਏਗਾ ਤੇ ਜੀਵਨ ਦੀ ਆਸ ਨੂੰ ਛੱਡਣਾ ਪਏਗਾ। ਇਹ ਚੀਜ਼ ਨੂੰ ਵਾਰ-ਵਾਰ ਦ੍ਰਿੜ ਕਰਾਇਆ ਗਿਆ ਗੁਰਬਾਣੀ ਦੇ ਰਾਹੀਂ। ਫਿਰ ਗੁਰੂ ਸਾਹਿਬ ਨੇ ਆਪਣੇ ਜੀਵਨ ਦੇ ਰਾਹੀਂ ਇਹ ਚੀਜ਼ਾਂ ਸਿੱਖਾਂ ਨੂੰ ਦ੍ਰਿੜ ਕਰਾਈਆਂ। ਤਾਂ ਹੀ ਸੀ ਕਿ ਅੱਜ ਸਿੱਖਾਂ ਦੇ ਵਿੱਚ ਇਹ ਇੱਕ ਜਜ਼ਬਾ ਸ਼ਹਾਦਤ ਦਾ ਅਜੇ ਵੀ ਹੈ। ਉਹ ਜਜ਼ਬਾ ਸਮੇਂ ਦੇ ਨਾਲ ਘੱਟ ਵੱਧ ਤਾਂ ਸਕਦਾ ਹੈ, ਪਰ ਖਤਮ ਨਹੀਂ ਹੋ ਸਕਦਾ। ਸੋ ਇਸ ਕਰਕੇ ਗੁਰੂ ਸਾਹਿਬ ਨੇ ਜਿਹੜੇ ਮੌਤ ਦੇ ਅਰਥ ਹੀ ਬਦਲ ਦਿੱਤੇ। ਮੌਤ ਨੂੰ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰਾ ਬਾਰ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ, ਬਹੁਰ ਨਾ ਮਰਨਾ ਹੋਏ। ਕਹਿੰਦੇ ਸਾਰੀ ਦੁਨੀਆ ਮਰ ਰਹੀ ਹੈ, ਇਸ 'ਚ ਕੋਈ ਨਵੀਂ ਗੱਲ ਨਹੀਂ, ਸਾਰਾ ਸੰਸਾਰ ਆ ਰਿਹਾ ਜਾ ਰਿਹਾ, ਮਰ ਰਹੇ ਨੇ। ਪਰ ਕਹਿੰਦੇ ਕੋਈ ਕੰਮ ਨਵਾਂ ਕਰੋ, ਜੇ ਮਰਨਾ ਹੈ ਤਾਂ ਇਸ ਤਰੀਕੇ ਨਾਲ ਮਰੋ ਕਿ ਦੁਬਾਰਾ ਤੁਹਾਨੂੰ ਮਰਨ ਦੀ ਲੋੜ ਨਾ ਪਵੇ। ਕਿਉਂਕਿ ਜਿਹੜਾ ਸ਼ਹੀਦ ਹੈ ਉਹ ਸ਼ਹੀਦ ਹੋ ਕੇ ਉਹ ਫਿਰ ਦੁਬਾਰਾ ਨਹੀਂ ਮਰਦਾ, ਉਹ ਅਮਰ ਹੋ ਜਾਂਦਾ ਹੈ, ਉਹਨੂੰ ਯਾਦ ਰੱਖਿਆ ਜਾਂਦਾ ਹੈ। ਸ਼ਹੀਦ ਦੀ ਜਿਹੜੀ ਸ਼ਹਾਦਤ ਹੈ ਉਹ ਕੌਮਾਂ ਵਿੱਚ ਜੀਵਨ ਭਰਦੀ ਹੈ, ਕੌਮਾਂ ਨੂੰ ਸਦੀਆਂ ਤੱਕ ਜਿੰਦਾ ਰੱਖਦੀ ਹੈ। ਕਿਉਂਕਿ ਭਾਰਤ ਦੇ ਵਿੱਚ ਹੋਰ ਵੀ ਬਥੇਰੇ ਪੰਥ ਸ਼ੁਰੂ ਹੋਏ ਸਨ, ਸਮੇਂ ਦੇ ਨਾਲ ਉਹ ਪੂਰਾ ਲੰਮੇ ਸਮੇਂ ਤੱਕ ਨਹੀਂ ਚੱਲ ਸਕੇ। ਪਰ ਗੁਰੂ ਸਾਹਿਬ ਦਾ ਜਿਹੜਾ ਸਿੱਖ ਪੰਥ ਹੈ, ਗੁਰੂ ਸਾਹਿਬ ਨੇ ਇੱਕ ਪ੍ਰੋਪਰ ਸੰਸਥਾਗਤ ਰੂਪ ਦੇ ਵਿੱਚ ਇਸ ਨੂੰ ਸਥਾਪਿਤ ਕੀਤਾ। ਹਰ ਇੱਕ ਚੀਜ਼ ਇਸ ਵਿੱਚ ਸ਼ਾਮਲ ਕੀਤੀ ਗਈ ਹੈ ਜਿਹੜੀ ਕਿ ਇਸ ਨੂੰ ਲੰਮੇ ਸਮੇਂ ਤੱਕ ਸਥਾਪਿਤ ਰੱਖਣ ਵਾਸਤੇ ਜ਼ਰੂਰੀ ਸੀ। ਹੁਣ ਸਿੱਖ ਕੌਮ ਦੇ ਵਿੱਚ ਜੇ ਆਪਾਂ ਕਹੀਏ, ਇੱਕ ਸਿੱਖ ਦਾ ਮਕਸਦ ਕੀ ਹੈ ਜ਼ਿੰਦਗੀ ਦਾ? ਮਕਸਦ ਤਾਂ ਇਹੀ ਹੈ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ।
ਸੋ ਉਸ ਜਿਹੜੀ ਗੋਬਿੰਦ ਮਿਲਣ ਦੀ ਬਰੀਆ, ਵਾਹਿਗੁਰੂ ਨਾਲ ਮਿਲਾਪ ਦੀ ਅਵਸਥਾ ਤੱਕ ਪਹੁੰਚਣ ਤੋਂ ਪਹਿਲਾਂ ਇਹ ਥੋੜਾ ਹੈ ਵੀ ਤੁਹਾਡੇ ਰਸਤੇ 'ਚ ਕੋਈ ਪ੍ਰੋਬਲਮ ਨਹੀਂ ਆਏਗੀ, ਵੀ ਤੁਹਾਡੇ ਤੇ ਕੋਈ ਜਿਹੜਾ ਹੈਗਾ ਲੀਡਰ, ਕੋਈ ਰਾਜਨੀਤਿਕ ਵਰਗ ਜਿਹੜਾ ਤੁਹਾਡੇ ਤੇ ਤਸ਼ੱਦਦ ਨਹੀਂ ਕਰੇਗਾ ਜਾਂ ਤੁਹਾਨੂੰ ਕੋਈ ਤੁਹਾਡੀ ਸ਼ਾਂਤੀ ਭੰਗ ਨਹੀਂ ਕਰੇਗਾ, ਕਰੇਗਾ। ਸੋ ਇਸੇ ਕਰਕੇ ਗੁਰੂ ਸਾਹਿਬ ਨੇ ਇਹ ਚੀਜ਼ਾਂ ਆਪਣੀ ਕੌਮ ਦੇ ਵਿੱਚ ਪਹਿਲਾਂ ਹੀ ਦੇ ਦਿੱਤੀਆਂ। ਭਗਤੀ ਤੇ ਸ਼ਕਤੀ, ਦੇਗ ਤੇ ਤੇਗ, ਮੀਰੀ ਤੇ ਪੀਰੀ, ਸੰਤ ਤੇ ਸਿਪਾਹੀ, ਨਾਲ ਨਾਲ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ ਕਿਉਂਕਿ ਇਹ ਜ਼ਰੂਰੀ ਸਨ। ਜੇ ਇਹ ਚੀਜ਼ਾਂ ਨਾ ਹੁੰਦੀਆਂ ਫਿਰ ਅਸੀਂ ਵੀ ਦੂਜੇ ਪੰਥਾਂ ਵਾਂਗੂ ਰਹਿ ਜਾਣਾ ਸੀ। ਪਰ ਗੁਰੂ ਸਾਹਿਬ ਦੀ ਜਿਹੜੀ ਸੋਚ ਸੀ ਉਹ ਬਹੁਤ ਬਹੁਤ ਜ਼ਿਆਦਾ ਦੂਰ ਅੰਦੇਸ਼ੀ ਵਾਲੀ ਸੀ। ਸੋ ਸ਼ਹਾਦਤ ਦਾ ਜਿਹੜਾ ਸੰਕਲਪ ਹੈ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਥਾਪਿਤ ਕੀਤਾ ਅਤੇ ਉਹਨਾਂ ਨੇ ਨਾਲ ਦੀ ਨਾਲ ਭਾਣਾ ਮੰਨਣ ਦਾ ਵੀ ਸੰਕਲਪ ਸਿੱਖਾਂ ਨੂੰ ਦ੍ਰਿੜ ਕਰਵਾ ਦਿੱਤਾ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੁਸੀਂ ਦੇਖੋਗੇ ਸਿੱਖ ਕੌਮ ਦੇ ਵਿੱਚ ਜਦੋਂ ਵੀ ਕੋਈ ਸ਼ਹਾਦਤ ਹੋਈ ਹੈ, ਸ਼ਹਾਦਤ ਤੋਂ ਬਾਅਦ ਕ੍ਰਾਂਤੀਕਾਰੀ ਪਰਿਵਰਤਨ ਹੋਏ ਨੇ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੁੰਦੀ ਹੈ, ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨਦੇ ਨੇ, ਚਾਰ ਜੰਗਾਂ ਲੜਦੇ ਨੇ, ਫੌਜ ਰੱਖਦੇ ਨੇ, ਹਥਿਆਰ ਰੱਖਦੇ ਨੇ, ਸ਼ਸਤਰ ਰੱਖਦੇ ਨੇ। ਸੋ ਟੋਟਲੀ ਇੱਕ ਟਰਾਂਸਫੋਰਮੇਸ਼ਨ ਹੋ ਜਾਂਦੀ ਹੈ। ਇਹ ਸ਼ਹਾਦਤ ਦਾ ਅਸਰ ਸੀ। ਉਸ ਤੋਂ ਬਾਅਦ ਦੂਜੀ ਸ਼ਹਾਦਤ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸ਼ਾਂਤਮਈ ਤਰੀਕੇ ਨਾਲ ਦਿੱਤੀ। ਸੋ ਗੁਰੂ ਤੇਗ ਬਹਾਦਰ ਸਾਹਿਬ ਤੇ ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ Bhai diala ji ਨੇ ਵੀ ਆਪਣੀ ਸ਼ਹਾਦਤ ਦਿੱਤੀ। ਸੋ ਇੱਕ ਹੋਰ ਗੱਲ ਕਿ ਜਿਹੜੇ ਇਹ ਸਿੰਘ, ਜਿੱਦਾਂ ਗੁਰੂ ਸਾਹਿਬ ਸੀ, ਹੁਣ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਸ਼ਹਾਦਤ ਦੇਣ ਵਾਸਤੇ ਮਨੁੱਖ ਦਾ ਜਿਹੜਾ ਰੂਹਾਨੀ ਜੀਵਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਗੱਲ ਕਰ ਰਹੇ ਸੀ ਨਾ ਭਗਤੀ ਤੇ ਸ਼ਕਤੀ। ਜੇ ਤੁਹਾਡੇ ਕੋਲ ਭਗਤੀ ਹੈਗੀ ਹੈ ਫਿਰ ਤੁਹਾਨੂੰ ਸ਼ਹਾਦਤ ਦੇਣ ਵਾਸਤੇ ਕੋਈ ਤਿਆਰ ਕਰਨ ਦੀ ਲੋੜ ਨਹੀਂ ਹੈ ਜਾਂ ਤੁਹਾਨੂੰ ਕੋਈ ਮਨ ਬਣਾਉਣ ਦੀ ਜ਼ਰੂਰਤ ਨਹੀਂ ਹੈ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਮੌਕਾ ਬਣਿਆ ਗੁਰੂ ਸਾਹਿਬ ਨੇ ਆਪੇ ਹੀ ਸੇਵਾ ਲੈ ਲੈਣੀ ਹੁੰਦੀ ਹੈ। ਪਰ ਪਹਿਲਾਂ ਜਿਹੜਾ ਹੈ ਕਹਿੰਦੇ ਨੇ ਵੀ ਜ਼ਮੀਨ ਤਿਆਰ ਹੋਣੀ ਚਾਹੀਦੀ ਹੈ। ਜ਼ਮੀਨ ਤਾਂ ਤਿਆਰ ਹੋਏਗੀ ਜੇ ਅਸੀਂ ਬਾਣੀ ਪੜਾਂਗੇ, ਸਿਮਰਨ ਕਰਾਂਗੇ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਿਹੜਾ ਅਧਿਆਤਮਿਕ ਜੀਵਨ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿੰਨੇ ਸਾਲ ਜਿਹੜਾ ਹੈ ਭਗਤੀ ਕੀਤੀ ਬਾਬਾ ਬਕਾਲਾ ਸਾਹਿਬ। ਤੇ ਜਿਹੜੇ ਤਿੰਨ ਸਿੰਘ ਸਨ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ Bhai diala ji, ਉਹਨਾਂ ਦਾ ਵੀ ਜਿਹੜਾ ਜੀਵਨ ਬਹੁਤ ਉੱਚ ਸੀ, ਉਹ ਵੀ ਗੁਰੂ ਦੇ ਨਾਲ ਇੱਕਮਿਕ ਹੋ ਚੁੱਕੇ ਸਨ। ਆਮ ਵਿਅਕਤੀ ਸੀਸ ਤੇ ਆਰਾ ਚਲਵਾ ਕੇ ਆਪਣੇ ਸਰੀਰ ਦੇ ਦੋ ਹਿੱਸੇ ਨਹੀਂ ਕਰਵਾ ਸਕਦਾ ਪਾਠ ਪੜ੍ਹਦਿਆਂ ਹੋਇਆਂ। ਆਮ ਵਿਅਕਤੀ ਰੂੰ ਦੇ ਨਾਲ ਲਪੇਟ ਕੇ ਆਪਣੇ ਤਨ ਨੂੰ ਨਹੀਂ ਜਲਵਾ ਸਕਦਾ। ਆਮ ਵਿਅਕਤੀ ਦੇਗ ਦੇ ਵਿੱਚ ਉਬਾਲਾ ਨਹੀਂ ਖਾ ਸਕਦਾ, Bhai diala ji. ਸੋ ਉਹਨਾਂ ਨੂੰ ਵੀ ਆਪਸ਼ਨ ਦਿੱਤਾ ਸੀ ਜ਼ਾਲਮਾਂ ਨੇ, ਕਿਹਾ ਸੀ ਵੀ ਜਾਂ ਤਾਂ ਇਸਲਾਮ ਕਬੂਲ ਕਰ ਲਵੋ ਜਾਂ ਕੋਈ ਕਰਾਮਾਤ ਦਿਖਾਓ, ਤੇ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਈਣ ਨਾ ਮੰਨਦਿਆਂ ਹੋਇਆਂ ਆਪਣੀ ਸ਼ਹਾਦਤ ਨੂੰ ਦਿੱਤਾ ਸਿੱਖ ਗੁਰੂ ਸਾਹਿਬ ਦੇ ਆਸ਼ਿਆਂ ਦੇ ਮੁਤਾਬਕ। ਸੋ ਇਹ ਸ਼ਾਂਤਮਈ ਸ਼ਹਾਦਤ ਸੀ ਔਰ ਸ਼ਹਾਦਤ ਦਾ ਗੁਰੂ ਸਮੇਂ ਦੇ ਵਿੱਚ ਹੋਣਾ ਲਾਜ਼ਮੀ ਸੀ, ਕਿਉਂਕਿ ਇਹ ਬੁਨਿਆਦ ਸੀ ਆਉਣ ਵਾਲੇ ਸਮਿਆਂ ਵਾਸਤੇ, ਜਿਹੜੀਆਂ ਕੁਰਬਾਨੀਆਂ ਦੀ ਲੋੜ ਸੀ ਉਸ ਵਾਸਤੇ ਜ਼ਰੂਰੀ ਸੀ, ਤੇ ਗੁਰੂ ਦੇ ਹੁਕਮ ਦੇ ਵਿੱਚ, ਉਸਦੇ ਭਾਣੇ ਦੇ ਵਿੱਚ ਹੀ ਸਭ ਕੁਝ ਹੋ ਰਿਹਾ ਸੀ। ਔਰ ਸਿੱਖ ਦੀ ਇੱਕ ਸ਼ਰਤ ਹੈ ਕਿ ਜੇ ਉਹ ਸਿੱਖ ਨੇ ਗੁਰੂ ਦਾ ਮੁਰੀਦ ਬਣਨਾ ਹੈ, ਚੇਲਾ ਬਣਨਾ ਹੈ, ਭਾਈ ਗੁਰਦਾਸ ਜੀ ਕਹਿੰਦੇ ਹਨ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਵੀ ਗੁਰੂ ਦਾ ਸਿੱਖ ਜਿਹੜਾ ਬਣਨਾ ਜਾਂ ਆਪਣੇ ਆਪ ਨੂੰ ਜਿੰਦੇ ਜੀ ਮਾਰਨਾ। ਗੁਰਬਾਣੀ ਦੇ ਵਿੱਚ ਦੋ ਗੱਲਾਂ ਬਹੁਤ ਆਈਆਂ ਨੇ, ਇੱਕ ਆਪਣੇ ਆਪ ਨੂੰ ਜਿੰਦੇ ਜੀ ਮਤਲਬ ਮਰਿਆ ਹੋਇਆ ਆਪਣੇ ਮਨ ਨੂੰ ਮਾਰਨਾ ਯਾਨੀ ਕਿ, ਤੇ ਦੂਜਾ ਹੈ ਮਰਨ ਤੋਂ ਬਾਅਦ ਜੀਵਨ। ਵੀ ਜਿਹੜਾ ਸ਼ਹੀਦ ਹੁੰਦਾ ਹੈ ਉਹਨੂੰ ਜੀਵਤ ਮੰਨਿਆ ਗਿਆ ਹੈ, ਤੇ ਜਿਹੜਾ ਆਪਣੇ ਆਪ ਨੂੰ ਜਿਹੜਾ ਜਿੰਦਾ ਹੈ ਵੀ ਉਹਨੇ ਆਪਣੇ ਆਪ ਨੂੰ ਸੰਸਾਰਕ ਜਿਹੜੀ ਮੋਹ ਮਾਇਆ ਤੋਂ ਆਪਣੇ ਮਨ ਨੂੰ ਮਾਰ ਕੇ ਰੱਖਣਾ ਹੈ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣਾ ਹੈ। ਇਸ ਚੀਜ਼ ਨੂੰ ਵੀ ਸਮਝਣ ਦੀ ਜ਼ਰੂਰਤ ਹੈ। ਔਰ ਦੂਜੀ ਗੱਲ ਇੱਕ ਹੈ, ਜਿਹੜੀ ਸ਼ਹਾਦਤ ਹੈ ਉਹ ਸਰਬੱਤ ਦਾ ਭਲਾ ਤੇ ਚੜ੍ਹਦੀ ਕਲਾ ਦਾ ਜਿਹੜਾ ਸੰਕਲਪ ਹੈ। ਸ਼ਹਾਦਤ ਇਹ ਨਹੀਂ ਹੈ ਵੀ ਅਸੀਂ ਆਪਣੇ ਕਿਸੇ ਨਿੱਜੀ ਮਨੋਰਥ ਵਾਸਤੇ ਸ਼ਹਾਦਤ ਦੇਣੀ ਹੈ, ਨਾ ਹੀ ਕੇਵਲ ਵੀ ਸਿੱਖ ਧਰਮ ਵਾਸਤੇ ਨਹੀਂ, ਕਿਉਂਕਿ ਦੇਖੋ ਆਪਣੇ ਕੋਲ ਉਦਾਹਰਨ ਗੁਰੂ ਸਾਹਿਬ ਦੇ ਨੇ, ਜੇ ਕਿਸੇ ਹੋਰ ਦਾ ਹੁੰਦਾ ਤੇ ਆਪਾਂ ਕਹਿ ਸਕਦੇ ਸੀ ਵੀ ਇਹ ਸ਼ਾਇਦ ਸਹੀ ਨਹੀਂ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ ਹਿੰਦੂ ਧਰਮ ਦੀ ਰਾਖੀ ਵਾਸਤੇ। ਸਰਬੱਤ ਦਾ ਭਲਾ ਜਿਸ ਦੀ ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਤਾਂ ਇਹੀ ਹੈ ਨਾ ਵੀ ਦੂਜਿਆਂ ਦਾ ਵੀ ਨਾਲ, ਇਕੱਲੇ ਸਿੱਖਾਂ ਦਾ ਨਹੀਂ। ਸੋ ਸ਼ਹਾਦਤ ਦਾ ਜਿਹੜਾ ਸੰਕਲਪ ਹੈ ਉਹ ਕੇਵਲ ਸਿੱਖਾਂ ਵਾਸਤੇ ਹੀ ਨਹੀਂ ਹੈ। ਵੀ ਜਦੋਂ ਸਿੱਖ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹ ਆਪਣੀ ਸ਼ਹਾਦਤ ਦੂਜਿਆਂ ਦੇ ਭਲੇ ਵਾਸਤੇ ਵੀ ਦਿੰਦਾ ਹੈ, ਤੇ ਇਹ ਸ਼ਹਾਦਤ ਦੇ ਸੰਕਲਪ ਦਾ ਇੱਕ ਹਿੱਸਾ ਵੀ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਖੁਦ ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣੀ ਸ਼ਹਾਦਤ ਦੇ ਕੇ ਇਸ ਚੀਜ਼ ਨੂੰ ਕਾਇਮ ਕੀਤਾ ਹੈ।
ਸੋ ਇਸ ਤੋਂ ਇਲਾਵਾ ਹੋਰ ਸਮੇਂ-ਸਮੇਂ ਤੇ ਵੀ ਸਿੱਖਾਂ ਨੇ ਬਾਅਦ ਦੇ ਵਿੱਚ ਵੀ ਦੂਜਿਆਂ ਦੀ ਰਾਖੀ ਵਾਸਤੇ ਉਹਨਾਂ ਦੀ ਸਹਾਇਤਾ ਦੇ ਯਤਨ ਕੀਤੇ ਅਤੇ ਸ਼ਹਾਦਤਾਂ ਵੀ ਦਿੱਤੀਆਂ। ਪਰ ਕਿਤੇ ਨਾ ਕਿਤੇ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਇਹ ਪ੍ਰਕਿਰਿਆ, ਇਹ ਵਰਤਾਰਾ ਘਟ ਰਿਹਾ ਹੈ। ਸ਼ਾਇਦ ਜਿਹੜੇ ਗੁਰਮਤਿ ਦੇ ਸੰਕਲਪ ਨੇ ਉਹਨਾਂ ਤੇ ਜ਼ਿਆਦਾ ਸੰਵਾਦ ਨਹੀਂ ਹੁੰਦਾ, ਜ਼ਿਆਦਾ ਗੱਲਬਾਤ ਨਹੀਂ ਹੁੰਦੀ। ਸੋ ਜ਼ਿਆਦਾ ਗੱਲਬਾਤ ਹੋਵੇਗੀ, ਵਿਚਾਰ ਜਾਣਗੇ, ਤਾਂ ਫਿਰ ਉਹਦੇ ਨਾਲ ਜਦੋਂ ਅਸੀਂ ਨਾ ਸਿਰਫ ਆਪਣੇ ਮਸਲਿਆਂ ਤੇ ਹੀ ਗੱਲ ਕਰਾਂਗੇ, ਬਲਕਿ ਦੂਜੇ ਜਿਹੜੇ ਲੋਕ ਨੇ, ਗਰੀਬ ਨੇ, ਚਾਹੇ ਕਿਸੇ ਦੂਜੇ ਧਰਮ ਦੇ ਨੇ, ਚਾਹੇ ਉਹ ਪਛੜੀਆਂ ਜਾਤਾਂ ਦੇ ਲੋਕ ਨੇ ਪੰਜਾਬ ਦੇ ਜਾਂ ਦੂਜੇ ਸਟੇਟਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ ਜਿਨ੍ਹਾਂ ਤੇ ਕੋਈ ਜ਼ੁਲਮ ਜਾਂ ਤਸ਼ੱਦਦ ਹੋ ਰਿਹਾ, ਸਿੱਖ ਹੋਣ ਦੇ ਨਾਤੇ ਸਿੱਖਾਂ ਨੂੰ ਗੱਲ ਕਰਨੀ ਚਾਹੀਦੀ, ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ। ਸ਼ਹਾਦਤ ਤਾਂ ਬਾਅਦ ਦੂਰ ਦੀ ਗੱਲ ਹੈ, ਹਰ ਵਕਤ ਮਤਲਬ ਉਹਨਾਂ ਦਾ ਧਿਆਨ ਹੋਣਾ ਚਾਹੀਦਾ ਹੈ। ਸੰਸਾਰਕ ਪੱਧਰ ਤੇ ਜੋ ਕਿਸੇ ਨਾਲ ਵਧੀਕੀ ਹੋ ਰਹੀ ਹੈ ਤਾਂ ਸਿੱਖਾਂ ਨੂੰ ਉੱਥੇ ਆਪਣੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨਾ ਚਾਹੀਦਾ ਹੈ। ਸੋ ਜਦੋਂ ਆਪਾਂ ਐਵੇਂ ਦੇ ਕਾਰਜ ਕਰਾਂਗੇ ਤਾਂ ਇਹ ਗੱਲ ਵੀ ਪੱਕੀ ਹੈ ਕਿ ਜਿਹੜੇ ਦੂਜੇ ਲੋਕ ਨੇ ਉਹਨਾਂ ਨੂੰ ਸਾਡੇ ਬਾਰੇ ਵੀ ਪਤਾ ਲੱਗੇਗਾ, ਫਿਰ ਉਹ ਨਾਲ ਸਾਡੇ ਵੀ ਖੜਨਗੇ, ਕਿਉਂਕਿ ਇਹ ਨਹੀਂ ਹੈ ਵੀ ਉਹ ਸਾਡੇ ਨਾਲ ਖੜਨਗੇ ਅਸੀਂ ਤਾਂ ਕਰਨਾ ਹੈ। ਇਹ ਆਪਣੇ ਸਿਧਾਂਤ ਦਾ ਇੱਕ ਹਿੱਸਾ ਹੈ, ਗੁਰੂ ਸਾਹਿਬ ਦੀ ਸਿੱਖਿਆਵਾਂ ਦੇ ਵਿੱਚ ਇਹ ਗੱਲ ਹੈਗੀ ਹੈ ਸਰਬੱਤ ਦੇ ਭਲੇ ਦੇ ਵਿੱਚ। ਸੋ ਜਿਹੜੀ ਸ਼ਹਾਦਤ ਹੈ, ਜਿਹੜਾ ਸ਼ਹਾਦਤ ਸ਼ਬਦ ਹੈ ਅਰਬੀ ਭਾਸ਼ਾ ਦਾ ਸ਼ਬਦ ਹੈ ਤੇ ਇਸ ਦਾ ਮਤਲਬ ਹੈ ਗਵਾਹੀ ਦੇਣਾ। ਜਦੋਂ ਸਿੱਖ ਆਪਣੇ ਰੱਬ ਦੇ ਨਾਲ ਪਿਆਰ ਦੀ ਗਵਾਹੀ ਜਾਂ ਧਰਮ ਦੀ ਰਾਖੀ ਵਾਸਤੇ ਆਪਣੀ ਜਾਨ ਨੂੰ ਕੁਰਬਾਨ ਕਰਕੇ ਕਿਸੇ ਵੀ ਤਰ੍ਹਾਂ ਦੀ ਈਨ ਨੂੰ ਨਾ ਮੰਨਦਿਆਂ ਹੋਇਆਂ ਆਪਣੇ ਸਰੀਰ ਦੇ ਠੀਕਰੇ ਨੂੰ ਤੋੜਦਾ ਹੈ ਤਾਂ ਉਹ ਆਪਣੀ ਗਵਾਹੀ ਦਿੰਦਾ ਹੈ ਅਤੇ ਉਸ ਦੀ ਇਹ ਗਵਾਹੀ ਬਾਕੀ ਸਿੱਖਾਂ ਵਾਸਤੇ ਇੱਕ ਐਗਜ਼ਾਮਪਲ ਹੁੰਦਾ ਹੈ, ਇੱਕ ਰੋਸ਼ਨ ਮੁਨਾਰਾ ਹੁੰਦਾ ਹੈ, ਉਹਨਾਂ ਨੂੰ ਸੇਧ ਦਿੰਦਾ ਹੈ। ਤਾਂ ਹੀ ਜਦੋਂ ਵੀ ਸ਼ਹਾਦਤਾਂ ਹੁੰਦੀਆਂ, ਸ਼ਹਾਦਤਾਂ ਤੋਂ ਬਾਅਦ ਕ੍ਰਾਂਤੀਕਾਰੀ ਪਰਿਵਰਤਨ ਹੁੰਦੇ ਨੇ ਕੌਮ ਦੇ ਵਿੱਚ। ਸੋ ਇਹ ਜਿਹੜਾ ਸੰਕਲਪ ਬਹੁਤ ਡੂੰਘਾ ਹੈ ਤੇ ਕਾਫੀ ਵਿਸਤਾਰ ਦੇ ਵਿੱਚ ਇਸ ਬਾਰੇ ਹੋਰ ਚਰਚਾ ਕੀਤੀ ਜਾ ਸਕਦੀ ਹੈ। ਸੋ ਦਾਸ ਦੇ ਜੋ ਵਿਚਾਰ ਸਨ ਸੋ ਇਹੀ ਸਨ। ਗੁਰਬਾਣੀ ਦੇ ਵਿੱਚ ਇੱਕ ਹੋਰ ਪਾਵਨ ਬਚਨ ਆਉਂਦਾ ਹੈ, ਮਰਨ ਮੁਨਸਾ ਸੂਰਿਆਂ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਸੂਰੇ ਸੇਈ ਆਗੈ ਆਖੀਐ ਦਰਗਹਿ ਪਾਵਹਿ ਸਾਚੀ ਮਾਣੋ। ਕਹਿੰਦੇ ਵੀ ਜਿਹੜੇ ਸੂਰਮੇ ਨੇ, ਮਰਨਾ ਉਹਨਾਂ ਦਾ ਹੱਕ ਹੈ। ਮਰਨਾ ਇੱਕ ਮਾੜੀ ਚੀਜ਼ ਸਮਝਿਆ ਜਾਂਦਾ, ਪਰ ਜਿਹੜੇ ਸੂਰਮੇ ਨੇ, ਜਿਹੜੇ ਸਿੰਘ ਨੇ, ਉਹਨਾਂ ਦਾ ਇਹ ਹੱਕ ਹੈ, ਉਹਨਾਂ ਦਾ ਰਾਈਟ ਹੈ, ਕੋਈ ਮਾੜੀ ਚੀਜ਼ ਨਹੀਂ ਹੈ।
ਤੇ ਉਹ ਮਰ ਕੇ ਸ਼ਹੀਦ ਹੋ ਕੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਨੇ। ਇਹ ਕੋਈ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਿੱਖ ਕੌਮ ਦੇ ਵਿੱਚ ਜਿਹੜਾ ਮਰਨਾ, ਗੁਰੂ ਸਾਹਿਬ ਨੇ ਪਹਿਲਾਂ ਹੀ ਕਲੀਅਰ ਕਰ ਦਿੱਤਾ ਹੈ ਵੀ ਮਰਨਾ ਕੋਈ ਮਾੜੀ ਚੀਜ਼ ਨਹੀਂ ਹੈ। ਭਗਤ ਕਬੀਰ ਜੀ ਨੇ ਵੀ ਵਾਰ-ਵਾਰ ਇਹ ਸ਼ਬਦ ਦੁਹਰਾਏ ਨੇ, ਜਿਸ ਚੀਜ਼ ਤੋਂ ਦੁਨੀਆ ਡਰਦੀ ਹੈ, ਮਰਨ ਤੋਂ। ਮਰਨੇ ਹੀ ਤੇ ਭਗਤ ਕਬੀਰ ਜੀ ਕਹਿੰਦੇ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸੋ ਸੂਰੇ ਸੇਈ ਆਗੈ ਆਖੀਐ ਦਰਗਹਿ ਪਾਵੈ ਸਾਚੀ ਮਾਣੋ। ਵਾਹਿਗੁਰੂ ਦੀ ਦਰਗਾਹ ਦੇ ਵਿੱਚ, ਹਜ਼ੂਰੀ ਦੇ ਵਿੱਚ ਉਹੀ ਸਿੱਖ, ਉਹੀ ਵਿਅਕਤੀ ਮਾਣ ਪਾਉਂਦੇ ਹਨ ਜਿਹੜੇ ਇਸ ਜੀਵਨ ਦੇ ਵਿੱਚ ਆਪਣੀ ਕਮਾਈ ਗੁਰੂ ਦੀ ਸਿੱਖਿਆ ਦੇ ਮੁਤਾਬਕ ਕਰਦੇ ਹਨ, ਆਪਣੇ ਜੀਵਨ ਨੂੰ ਢਾਲਦੇ ਹਨ ਅਤੇ ਉਹੀ ਵਾਹਿਗੁਰੂ ਦੇ ਦਰ ਤੇ ਸੂਰੇ ਪ੍ਰਵਾਨ ਮੰਨੇ ਜਾਂਦੇ ਹਨ। ਸੂਰੇ ਇਹ ਨਹੀਂ ਵੀ ਆਪਾਂ ਜ਼ਮੀਨ ਪਿੱਛੇ ਲੜ ਪਏ ਜਾਂ ਰਾਜਨੀਤਿਕ ਕਾਰਨਾਂ ਪਿੱਛੇ ਲੜ ਪਏ, ਭਰਾ ਨੇ ਭਰਾ ਦਾ ਕਤਲ ਕਰਤਾ, ਇਹ ਚੀਜ਼ ਨਹੀਂ ਹੈ। ਇਸ ਜਿਹੜਾ ਗੁਰਮਤਿ ਦੇ ਵਿੱਚ ਸੂਰਮੇ ਦਾ ਸੰਕਲਪ ਹੈ ਜਾਂ ਸ਼ਹੀਦ ਦਾ ਸੰਕਲਪ ਹੈ, ਉਹ ਵੱਖਰਾ ਹੈ। ਸੋ ਗੁਰੂ ਸਾਹਿਬ ਨੇ ਜਿਹੜੇ ਨਿੱਜੀ ਸਵਾਰਥ ਜਾਂ ਨਿੱਜੀ ਲੜਾਈਆਂ ਨੂੰ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਅਤੇ ਚੜ੍ਹਦੀ ਕਲਾ ਦੇ ਸੰਕਲਪ ਆਪਾਂ ਨੂੰ ਦਿੱਤੇ ਨੇ। ਸੋ ਸ਼ਹਾਦਤ ਦਾ ਜਿਹੜਾ ਸੰਕਲਪ ਬਹੁਤ ਡੂੰਘਾ ਹੈ। ਦਾਸ ਨੇ ਆਪਣੀ ਬੁੱਧੀ ਮੁਤਾਬਕ ਵਿਚਾਰਾਂ ਕੀਤੀਆਂ ਹੋਈਆਂ, ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।